ਤੁਹਾਡੀ ਕਦਰ ਇਸ ਦੁਨੀਆ ਵਿੱਚ ਲੋਕਾਂ ਨੂੰ ਸਿਰਫ਼ ਉਸ ਸਮੇਂ ਤੱਕ ਹੁੰਦੀ ਹੈ, ਜਦੋਂ ਤੱਕ ਉਹਨਾਂ ਨੂੰ ਤੁਹਾਡੀ ਲੋੜ ਹੈ। ਕੁਝ ਪਾਉਣ ਲਈ ਤੁਸੀਂ ਉਹ ਨਾ ਗਵਾ ਦਿਓ ਜੋ ਇਸ ਦੁਨੀਆ ਵਿੱਚ ਸਿਰਫ਼ ਤੁਹਾਡੇ ਕੋਲ ਸੀ। ਇਨਸਾਨ ਦੇ ਜੀਵਨ ਵਿੱਚ ਐਸਾ ਸਮਾਂ ਵੀ ਆਉਂਦਾ ਹੈ, ਜਦੋਂ ਉਸਨੂੰ ਆਪਣੇ ਚੰਗੇ ਅਤੇ ਸੱਚੇ ਹੋਣ 'ਤੇ ਪਛਤਾਵਾ ਹੁੰਦਾ ਹੈ। ਇਨਸਾਨ ਹੀ ਇਨਸਾਨ ਦੀ ਦਵਾਈ ਹੈ ਤੇ ਇਨਸਾਨ ਹੀ ਇਨਸਾਨ ਦਾ ਦਰਦ ਹੈ। ਕੋਈ ਦੁੱਖ ਦਿੰਦਾ ਹੈ ਤਾਂ ਕੋਈ ਸੁੱਖ ਬਣ ਜਾਂਦਾ ਹੈ। ਕਿਸੇ ਵੀ ਇਨਸਾਨ ਨੂੰ ਇੰਨਾ ਨਹੀਂ ਅਜ਼ਮਾਉਣਾ ਚਾਹੀਦਾ ਕਿ ਉਸਦਾ ਸਬਰ ਹੀ ਜਵਾਬ ਦੇ ਜਾਵੇ ਅਤੇ ਉਹ ਤੁਹਾਡੀ ਜ਼ਿੰਦਗੀ ਵਿੱਚੋਂ ਚਲਿਆ ਜਾਵੇ। ਜਿਸ ਤਰ੍ਹਾਂ ਇੱਕ ਮਰਦ ਨੂੰ ਤਿੱਖੀ ਜ਼ੁਬਾਨ ਅਤੇ ਜਵਾਬ ਦੇਣ ਵਾਲੀ ਔਰਤ ਪਸੰਦ ਨਹੀਂ ਹੈ, ਉਸੇ ਤਰ੍ਹਾਂ ਔਰਤ ਨੂੰ ਤਿੱਖੀ ਆਵਾਜ਼ ਤੇ ਬੇਇੱਜ਼ਤ ਕਰਨ ਵਾਲਾ ਮਰਦ ਬਿਲਕੁਲ ਪਸੰਦ ਨਹੀਂ ਹੈ। ਮੂੰਹ 'ਤੇ ਸੱਚ ਬੋਲਣਾ ਸਿੱਖੋ, ਪਿੱਠ ਪਿੱਛੇ ਬੁਰਾਈ ਕਰਨ ਨਾਲੋਂ ਲੱਖ ਗੁਣਾ ਚੰਗਾ ਹੁੰਦਾ ਹੈ। ਜੋ ਲੋਕ ਤੁਹਾਡੇ ਨਾਲ ਦਿਲੋਂ ਗੱਲ ਨਹੀਂ ਕਰਦੇ, ਉਹਨਾਂ ਨੂੰ ਕਦੇ ਵੀ ਤੁਸੀਂ ਆਪਣੇ ਦਿਲ ਦੀ ਗੱਲ ਨਾ ਦੱਸੋ। ਇਕੱਲੇ ਰਹਿਣ ਦੀ ਆਦਤ ਪਾਓ, ਕਿਉਂਕਿ ਕੋਈ ਵੀ ਕਦੇ ਵੀ ਛੱਡ ਕੇ ਜਾ ਸਕਦਾ ਹੈ, ਚਾਹੇ ਉਹ ਦੋਸਤੀ ਦਾ ਰਿਸ਼ਤਾ ਹੋਵੇ ਜਾਂ ਫਿਰ ਪ੍ਰੇਮ ਦਾ ਰਿਸ਼ਤਾ ਹੋਵੇ। ਜਿਹੜੇ ਲੋਕਾਂ ਦਾ ਕੰਮ ਹੀ ਬੁਰਾਈ ਕਰਨਾ ਹੈ, ਉਹ ਤੁਹਾਡੀ ਬੁਰਾਈ ਕਰਨਗੇ ਹੀ, ਫਿਰ ਚਾਹੇ ਤੁਸੀਂ ਕਿੰਨੇ ਵੀ ਚੰਗੇ ਕਿਉਂ ਨਾ ਬਣ ਜਾਓ। ਕਦੇ-ਕਦੇ ਲੋਕ ਅਹਿਸਾਸ ਕਰਾ ਦਿੰਦੇ ਨੇ ਕਿ ਤੁਸੀਂ ਇੰਨੇ ਵੀ ਖਾਸ ਨਹੀਂ ਹੋ ਜਿੰਨਾ ਤੁਹਾਨੂੰ ਲੱਗਦਾ ਹੈ। ਰਿਸ਼ਤਾ ਉਸੇ ਨਾਲ ਰੱਖੋ ਜੋ ਤੁਹਾਨੂੰ ਇੱਜ਼ਤ ਅਤੇ ਸਤਿਕਾਰ ਦੇਣ। ਮਤਲਬ ਦੀ ਭੀੜ ਵਧਾਉਣ ਦਾ ਕੋਈ ਫਾਇਦਾ ਨਹੀਂ। ਹਰ ਰਿਸ਼ਤੇ ਨੇ ਐਸਾ ਸਬਕ ਦਿੱਤਾ ਹੈ ਮੈਨੂੰ ਕਿ ਹੁਣ ਰਿਸ਼ਤੇ ਨਿਭਾਉਣਾ ਚੰਗਾ ਨਹੀਂ ਲੱਗਦਾ। ਚਿੰਤਾ ਇੱਕ ਇਹੋ ਜਿਹਾ ਤੋਹਫ਼ਾ ਹੈ ਜੋ ਸਾਡੇ ਆਪਣੇ ਹੀ ਸਾਨੂੰ ਦਿੰਦੇ ਨੇ। ਐਸੇ ਇਨਸਾਨ ਨਾਲ ਲਗਾਵ ਨਾ ਰੱਖਿਓ ਜਿਸ ਨਾਲ ਗੱਲ ਕਰਨ ਲਈ ਤੁਹਾਨੂੰ ਤਰਸਣਾ ਪਵੇ ਤੇ ਉਸਨੂੰ ਕੋਈ ਫਰਕ ਨਾ ਪਵੇ। ਸਮਾਂ ਇੰਨਾ ਬਲਵਾਨ ਹੈ ਕਿ ਇਹ ਤੁਹਾਡੇ ਬੁਰੇ ਵਕਤ ਨੂੰ ਵੀ ਚੰਗੇ ਵਕਤ ਵਿੱਚ ਬਦਲਣ ਦੀ ਤਾਕਤ ਰੱਖਦਾ ਹੈ। ਹੌਲੀ-ਹੌਲੀ ਵੱਧਦੀ ਉਮਰ ਤੁਹਾਨੂੰ ਇਹ ਜ਼ਰੂਰ ਦੱਸੇਗੀ ਕਿ ਕੁਝ ਲੋਕਾਂ ਨੂੰ ਗਵਾ ਦੇਣਾ ਅਸਲ ਵਿੱਚ ਕੁਝ ਪਾ ਲੈਣ ਦੇ ਬਰਾਬਰ ਸੀ। ਮੈਨੂੰ ਕੋਈ ਗਮ ਨਹੀਂ ਕਿ ਮੈਨੂੰ ਕੋਈ ਸਮਝ ਨਹੀਂ ਪਾਇਆ, ਕਿਉਂਕਿ ਮੈਂ ਫੁਰਸਤ ਦੀ ਚੀਜ਼ ਹਾਂ ਅਤੇ ਇਹ ਦੁਨੀਆ ਬਹੁਤ ਜਲਦੀਬਾਜ਼ੀ ਵਿੱਚ ਹੈ। ਵੱਧ ਸਾਫ਼ ਦਿਲ ਵਾਲਾ ਇਨਸਾਨ ਇਸ ਦੁਨੀਆ ਵਿੱਚ ਜੀ ਨਹੀਂ ਸਕਦਾ, ਕਿਉਂਕਿ ਖੁਦ ਦਾ ਬੁਰਾ ਉਸ ਤੋਂ ਸਹਿਆ ਨਹੀਂ ਜਾਂਦਾ ਅਤੇ ਕਿਸੇ ਹੋਰ ਦਾ ਬੁਰਾ ਉਹ ਕਰ ਨਹੀਂ ਸਕਦਾ। ਮਨੁੱਖ ਚਾਹੇ ਜਿੰਨਾ ਵੀ ਯਤਨ ਕਰ ਲਏ, ਪਰ ਹਨੇਰੇ ਵਿੱਚ ਛਾਇਆ, ਬੁਢਾਪੇ ਵਿੱਚ ਕਾਇਆ ਤੇ ਅੰਤ ਸਮੇਂ ਵਿੱਚ ਮਾਇਆ ਕਿਸੇ ਦਾ ਸਾਥ ਨਹੀਂ ਦਿੰਦੀ। ਕਰਮਾਂ ਨਾਲ ਹੀ ਪਛਾਣ ਹੁੰਦੀ ਹੈ ਇਨਸਾਨਾਂ ਦੀ। ਮਹਿੰਗੇ ਕੱਪੜੇ ਤਾਂ ਦੁਕਾਨਾਂ ਵਿੱਚ ਪੁਤਲੇ ਵੀ ਪਾ ਲੈਂਦੇ ਨੇ। ਜੋ ਚਾਹੋ ਉਹ ਮਿਲ ਜਾਣਾ ਸਫਲਤਾ ਹੁੰਦੀ ਹੈ, ਪਰ ਜੋ ਮਿਲਿਆ ਹੈ ਉਸ ਨੂੰ ਚਾਹੁਣਾ ਪ੍ਰਸੰਨਤਾ ਹੁੰਦੀ ਹੈ।
ਰੜਕਦਾ ਹਾਂ ਉਹਨਾਂ ਨੂੰ ਜਨਾਬ, ਜਿੱਥੇ ਮੈਂ ਝੁਕਦਾ ਨਹੀਂ। ਬਾਕੀ ਜਿਨ੍ਹਾਂ ਨੂੰ ਚੰਗਾ ਲੱਗਦਾ ਹਾਂ, ਉਹ ਮੈਨੂੰ ਕਿਤੇ ਵੀ ਝੁਕਣ ਨਹੀਂ ਦੇਣਗੇ। ਮੈਂ ਜ਼ਿੰਦਗੀ ਤੋਂ ਇੱਕ ਸਬਕ ਸਿੱਖਿਆ ਹੈ ਕਿ ਆਪਣੀ ਸਫ਼ਾਈ ਉੱਥੇ ਦੇਣੀ ਚਾਹੀਦੀ ਹੈ, ਜਿੱਥੇ ਉਸਨੂੰ ਸਮਝਣ ਵਾਲਾ ਇੱਕ ਖੁੱਲ੍ਹਾ ਦਿਮਾਗ ਹੋਵੇ। ਆਪਣੇ ਕੰਮ ਨੂੰ ਇੱਕ ਰਹੱਸ ਹੀ ਰਹਿਣ ਦਿਓ, ਲੋਕਾਂ ਨੂੰ ਆਪਣੇ ਕੰਮ ਦਾ ਨਤੀਜਾ ਦਿਖਾਓ। ਸਿਰਫ਼ ਹੱਥ ਨੂੰ ਫੜਨਾ ਜ਼ਰੂਰੀ ਨਹੀਂ, ਸਗੋਂ ਉਸ ਹੱਥ ਨੂੰ ਹਮੇਸ਼ਾ ਲਈ ਫੜ ਕੇ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਤਮਾਸ਼ਾ ਲੋਕ ਨਹੀਂ, ਅਸੀਂ ਖੁਦ ਬਣਾਉਂਦੇ ਹਾਂ ਆਪਣੀ ਜ਼ਿੰਦਗੀ ਦਾ ਹਰ ਕਿਸੇ ਨੂੰ ਆਪਣੀਆਂ ਕਮਜ਼ੋਰੀਆਂ ਦੱਸ ਕੇ।